ਉਹ ਹਾਂਜੀ ਚੋਬਰੋ, ਕੀ ਹਾਲ ਚਾਲ ਨੇ? ਗੁੱਡ ਮਾਰਨਿੰਗ ਸਾਰਿਆਂ ਨੂੰ। ਆਪਾਂ ਆ ਗਏ ਬਾਹਰ ਤੇ ਮਾਤਾ ਨੂੰ ਪਾਈ ਥੋੜ੍ਹੀ ਜਿਹੀ ਜੱਫੀ ਤੇ ਮਿਲਿਆ ਪਿਆਰ। ਦੇਖੋ ਪਾਪਾ ਸਾਹਿਬ, ਫਾਦਰ ਸਾਹਿਬ ਆਪਣੇ ਕੀ ਕਰੀ ਜਾਂਦੇ ਨੇ। ਉਹ ਤੁਸੀਂ ਕੀ ਕਰਦੇ ਹੋ? ਇੱਧਰ ਬੇਬੇ ਸੋਚਾਂ 'ਚ ਪਈ ਹੋਈ ਏ, ਕਹਿੰਦੀ ਟੈਨਸ਼ਨਾਂ ਬਹੁਤ ਨੇ, ਘਰ ਦੇ ਕੰਮ ਮੁੱਕਦੇ ਨਹੀਂ ਹੈਗੇ। ਬਾਪੂ ਜੀ ਲੱਗੇ ਹੋਏ ਨੇ, ਧੜਾ ਧੜ ਮਿਹਨਤ ਕਰੀ ਜਾਂਦੇ ਨੇ। ਇਹ ਕਹਿੰਦੇ ਅੱਜ ਖੁਰਚ ਕੇ ਹੀ ਛੱਡਾਂਗੇ। ਤੇ ਆਪਾਂ ਹੁਣ ਚੱਕ ਲੈਣਾ ਇਸ ਤੋਂ ਬਾਅਦ ਬਾਈਕ ਬਈ, ਘੋੜਾ ਕਰਤਾ ਸਟਾਰਟ। ਤੇ ਹੁਣ ਆਪਾਂ ਜਾਣਾ ਬੇਬੇ ਨੂੰ ਛੱਡਣ ਵਾਸਤੇ। ਕਹਿੰਦੀ ਮੈਨੂੰ ਸਕੂਲੇ ਛੱਡ ਕੇ ਆ, ਨਹੀਂ ਤੇ ਫਿਰ ਛਿੱਤਰ ਵੀ ਸਾਡੇ ਤੋਂ ਖਾ। ਮੈਂ ਕਿਹਾ ਠੀਕ ਹੈ ਜੀ, ਛੱਡ ਆਉਂਦੇ ਹਾਂ। ਮੋਟਰਸਾਈਕਲ ਪਾ ਲਿਆ ਆਪਾਂ ਰੋਡਾਂ ਦੇ ਉੱਤੇ, ਘੁੰਮਦੇ ਘੁਮਾਉਂਦੇ ਜੀ ਪਹੁੰਚ ਗਏ ਆਪਾਂ ਸੜਕ ਦੇ ਉੱਤੇ। ਸਾਡੇ ਪਿੰਡ ਦੀਆਂ ਮੜੀਆਂ ਦੇ ਕੋਲ ਲੰਘਦੇ ਲੰਘਾਉਂਦੇ ਅਸੀਂ ਬੇਬੇ ਵੱਲ ਨੂੰ ਮੂੰਹ ਕੀਤਾ। ਕਹਿੰਦੀ ਹਰਾਮਜ਼ਾਦਿਆ, ਤੂੰ ਕਿਤੇ ਨਾ ਕਿਸੇ ਦੇ ਵਿੱਚ ਠੋਕੇਂਗਾ ਮੋਟਰਸਾਈਕਲ ਵੀਡੀਓ ਦੇ ਚੱਕਰਾਂ 'ਚ। ਮੈਂ ਨਹੀਂ ਮੁੜਿਆ। ਮੈਂ ਮੁੜਦੇ ਮੁੜਾਂਦੇ ਜੀ ਬੇਬੇ ਨੂੰ ਕੀਤਾ ਡਰੋਪ ਸਕੂਲ ਦੇ ਅੱਗੇ, ਬਾਏ ਟਾਟਾ ਬਾਏ। ਮੋਟਰਸਾਈਕਲ ਕੀਤਾ ਮੋੜ ਕੇ ਵਾਪਸ ਤੇ ਤੋਰ ਲਿਆ ਫਿਰ ਆਪਾਂ ਪਿੰਡ ਵੱਲ ਨੂੰ। ਬਾਈ ਜੀ ਕਰਦੇ ਕਰਾਂਦੇ ਰੋਡ ਆ ਗਿਆ, ਚੜ੍ਹ ਗਏ ਆਪਾਂ ਰੋਡ ਦੇ ਉੱਤੇ। ਬਾਈ ਜੀ ਭਜਾ ਲਿਆ ਬਹੁਤ। ਕਰਦੇ ਕਰਾਂਦੇ ਬਾਈ ਜੀ ਪਹੁੰਚ ਚੁੱਕੇ ਹਾਂ ਆਪਾਂ ਪਿੰਡ ਦੇ ਕੋਲ। ਬਈ ਪਿੰਡ ਤੋਂ ਬਾਅਦ ਵਿੱਕੀ ਦਾ ਫੋਨ ਆ ਗਿਆ, ਕਹਿੰਦਾ ਵੀ ਮੇਰੇ ਘਰੇ ਜਾ, ਪੈਂਚਰ ਵਾਲਾ ਪੰਪ ਲੈ ਕੇ ਆ। ਉਹਦਾ ਮੋਟਰਸਾਈਕਲ ਹੋ ਗਿਆ ਸੀਗਾ ਪੈਂਚਰ। ਘਰ ਦੇ ਬਾਹਰ ਵੇਟ ਕਰਦੇ ਕਰਦੇ ਕੋਈ ਨਾ ਬਾਹਰ ਆਇਆ ਬਈ। ਥੋੜ੍ਹੀ ਦੇਰ ਬਾਅਦ ਵੇਟ ਕਰਨ ਤੋਂ ਬਾਅਦ ਪਤਾ ਲੱਗਾ ਜੀ ਮੁੰਡਾ ਅੰਦਰ ਸੁੱਤਾ ਪਿਆ। ਉਸ ਤੋਂ ਬਾਅਦ ਮੈਂ ਪੰਪ ਚੱਕ ਲਿਆ ਤੇ ਹੁਣ ਆਪਾਂ ਚਾਲੇ ਪਾਤੇ ਨਿੰਮ ਸਾਹਿਬ ਨੂੰ, ਜਿੱਥੇ ਉਹ ਖੜ੍ਹਾ ਪੰਜਾਬ ਪੁਲਿਸ ਦਾ ਮੁਲਾਜ਼ਮ ਸਤਨਾਮ ਸਿੰਘ ਵੇਟ ਕਰਦਾ ਸੀ। ਪਰ ਪਹੁੰਚਦੇ ਪਹੁੰਚਦੇ ਟਾਈਮ ਲੱਗ ਗਿਆ, ਪਹੁੰਚ ਗਏ। ਪਰ ਉਸ ਤੋਂ ਬਾਅਦ ਦੇਖੋ ਜੀ ਸਤਨਾਮ ਸਿੰਘ ਹਵਾ ਭਰਦੇ ਹੋਏ ਨੇ, ਬਹੁਤ ਖੁਸ਼ ਆ ਰਹੇ ਨੇ। ਕਹਿੰਦੇ ਵੀ ਅੱਜ ਸਾਡੀ ਬਾਈਕ ਪੈਂਚਰ ਹੋ ਗਈ। ਮੈਂ ਕਿਹਾ ਵੀ ਮਿੱਤਰਾ ਮਾਰ ਜ਼ੋਰ ਪੰਪ ਤੇ, ਮਾਰ ਮਾਰ ਕੇ ਜ਼ੋਰ, ਪੰਪ ਦੀ ਐਸੀ ਤੈਸੀ ਫੇਰ ਛੱਡੀ ਏ। ਮੈਂ ਕਿਹਾ ਵੀ ਥੋੜ੍ਹਾ ਜਿਹਾ ਮਿੱਤਰਾ ਮੌਕਾ ਮੈਨੂੰ ਵੀ ਦਿੱਤਾ ਜਾਵੇ। ਫਿਰ ਉਸ ਤੋਂ ਬਾਅਦ ਜੀ ਮੈਂ ਵੀ ਥੋੜ੍ਹਾ ਜਿਹਾ ਜ਼ੋਰ ਲਾਉਣਾ ਸ਼ੁਰੂ ਕਰਤਾ, ਪਰ ਸਾਊ ਸਾਈ ਹੋਣ ਤੋਂ ਬਾਅਦ ਪਿੰਡ ਪਹੁੰਚਣਾ ਸੀਗਾ। ਪਿੰਡ ਪਹੁੰਚ ਕੇ ਦੁਬਾਰਾ ਫਿਰ ਪੈਂਚਰ ਦੀ ਹਵਾ ਨਿਕਲ ਗਈ ਬਾਈ। ਮੈਂ ਕਿਹਾ ਵੀ ਮਿੱਤਰਾ ਤੂੰ ਫੜ ਪੰਪ ਤੇ ਆਪਾਂ ਚੱਲੇ ਆਂ, ਟਾਟਾ ਬਾਏ ਬਾਏ, ਫਿਰ ਤੈਨੂੰ ਮਿਲਦੇ ਆਂ, ਤੂੰ ਲਵਾ ਪੈਂਚਰ।